ਫਿਰ ਵੀ ਜੇ ਆਪਾਂ ਬੜੇ ਖਿਆਲ ਨਾਲ ਵਾਚੀਏ, ਥੋੜਾ ਗਹਿਰਾਈ ਨਾਲ, ਤੇ ਮੈਂ ਇਹ ਸੋਚਦਾ ਕਿ ਇੱਕ ਗਿਆਨੀ ਮਸਕੀਨ ਜੀ ਸਨ ਪੂਰੇ ਸਿੱਖ ਜਗਤ ਦੇ ਵਿੱਚ, ਜਿਨ੍ਹਾਂ ਨੇ ਹਿੱਕ ਠੋਕ ਕੇ ਪਹਿਚਾਣ ਕੇ, ਹਾਂਜੀ, ਪਹਿਲੀ ਗੱਲ ਤੇ ਪਹਿਚਾਨਣਾ ਹੀ ਔਖਾ ਵਾ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕਉ ਜਾਣੈ ਸੋਏ। ਇੰਨਾ ਉੱਚਾ ਹੋਣਾ ਹੀ ਬੜਾ ਔਖਾ, ਪਰ ਫਿਰ ਵੀ ਉਹਨਾਂ ਨੇ ਇਹਨਾਂ ਨੂੰ ਪਹਿਚਾਣ ਕੇ, ਜਾਣ ਕੇ ਫਿਰ ਹੀ ਸਟੇਜ ਦੇ ਉੱਤੇ ਇਹਨਾਂ ਨੂੰ ਕਿਹਾ ਵੀ ਉਹ ਬ੍ਰਹਮ ਗਿਆਨੀ ਨੇ। ਭਾਈ ਬਹਾਦਰ ਸਿੰਘ ਜੀ ਦਾਰ ਜੀ ਹੋਣਾ ਨੂੰ ਪਹਿਚਾਨਣ ਵਾਲੇ ਤੇ ਦੁਨੀਆ ਨੂੰ ਦੱਸਣ ਵਾਲੇ ਮਸਕੀਨ ਜੀ ਸਨ, ਕੋਈ ਹੋਰ ਨਹੀਂ। ਫਿਰ ਵੀ ਮੈਂ ਸੋਚਦਾ ਬਾਕੀ ਕਥਾਵਾਚਕਾਂ ਨਾਲੋਂ ਤੇ ਬਹੁਤ ਜ਼ਿਆਦਾ ਬਖਸ਼ਿਸ਼ ਸੀ, ਚਾਹੇ ਸਟੇਜ ਤੇ ਕਥਾ ਹੀ ਕਰਦੇ ਸਨ, ਪਰ ਪਰਮਾਤਮਾ ਨੇ ਝੋਲੀ ਦੇ ਵਿੱਚ ਉਹਨਾਂ ਨੂੰ, ਭਾਈ ਸਾਹਿਬ ਜੀ ਨੂੰ, ਦਾਰ ਜੀ ਨੂੰ ਪਹਿਚਾਣ ਕੇ ਇਹਨਾਂ ਦੀ ਗੱਲ ਤੇ ਇਹਨਾਂ ਦੇ ਪ੍ਰਤੀ ਸ਼ਰਧਾ ਜਿਹੜੀ ਸੀ ਉਹ ਤੇ ਪਾਈ ਸੀ ਨਾ। ਕਥਾਵਾਚਕ ਦੇ ਸਨ, ਚਾਹੇ ਪੈਸੇ ਹੀ ਕਮਾਉਂਦੇ ਸਨ, ਪਰ ਇੱਕ ਗੱਲ ਆ ਵੀ ਉਸ ਪਰਮਾਤਮਾ ਦੀ ਬਖਸ਼ਿਸ਼ ਵਰੀ ਤੇ ਇੱਧਰ ਆਏ ਨੇ। ਹਾਂਜੀ, ਬਾਕੀ ਜਿਹੜੇ ਦੂਜੇ ਸਨ ਉਹ ਤੇ ਸੁਣ ਕੇ ਆਉਂਦੇ ਰਹੇ ਨਾ ਉਹਨਾਂ ਕੋਲੋਂ, ਪਰ ਉਹ ਤੇ ਆਪ ਪਿਆਸ ਸੀ, ਤੜਫ ਸੀ, ਉਹ ਕਿਸੇ ਕੋਲੋਂ ਸੁਣ ਕੇ ਨਹੀਂ ਆਏ, ਉਹ ਤੇ ਆਪ ਹੀ ਆਏ। ਉਹਨਾਂ ਨੂੰ ਅੰਦਰ ਹੈ ਸੀ, ਲਗਾ ਹੈ ਸੀ, ਕਥਾਵਾਚਕ ਜ਼ਰੂਰ ਸਨ, ਪਰ ਦੁਨੀਆ ਨੂੰ ਜੇ ਉਹ ਨਾ ਦੱਸਦੇ ਤੇ ਸਾਨੂੰ ਕਿੱਥੇ ਪਤਾ ਲੱਗਦਾ, ਸਾਨੂੰ ਕਿੱਥੇ ਪਤਾ ਲੱਗਦਾ। ਜਿਸ ਦਿਨ ਮੈਂ ਪਹਿਲੇ ਦਿਨ ਦਾਰ ਜੀ ਦੇ ਦਰਸ਼ਨ ਕੀਤੇ ਨੇ ਤੇ ਮੈਂ ਉਸ ਦਿਨ ਬਹੁਤ ਜ਼ਿਆਦਾ ਖੁਸ਼ੀ 'ਚ, ਜਿਹਦੇ ਬੰਦਾ ਨੱਚਦਾ, ਉਸ ਦਿਨ ਮੈਂ ਦਰਸ਼ਨ ਕਰਦਿਆਂ ਹੀ ਪਹਿਲਾ ਜਿਹੜਾ ਅੰਦਰ ਆਇਆ ਸੀ ਖਿਆਲ ਉਹ ਇਹ ਸੀ, ਲੈ ਅੱਧਾ ਜਨਮ ਤੇਰਾ ਸਫਲ ਹੋ ਗਿਆ, ਪੁੱਜ ਗਿਆ, ਪੁੱਗ ਗਿਆ ਤੂੰ, ਤੇਰਾ ਜਨਮ ਲਗਭਗ ਸਫਲ ਹੀ ਆ, ਹੁਣ ਹੁਣ ਨਹੀਂ ਮੁੜਦਾ, ਕਿਉਂਕਿ ਤੂੰ ਆਪਣੀ ਅੱਖੀਂ ਪਰਮਾਤਮਾ ਵੇਖ ਲਿਆ। ਤੂੰ ਆਪਣੀ ਅੱਖੀਂ ਅੱਜ ਤੱਕ ਤੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਹੀ ਪੜ੍ਹਦਾ ਸਾਂ। ਇਸ ਪੈਂਤੀ ਮਹਾਂਪੁਰਖ ਗੁਰਬਾਣੀ ਦੇ ਵਿੱਚ ਇਹ ਗੱਲ ਕਹਿੰਦੇ ਸੀ ਕਿ ਹੈ ਤਾਂ ਉਹ ਸਹੀ ਲਖੈ ਜੋ ਕੋਈ, ਪਰਮਾਤਮਾ ਹੈਗਾ ਜੇ ਕੋਈ ਜਾਣੇ ਤੇ। ਪੈਂਤੀ ਦੇ ਪੈਂਤੀ ਮਹਾਂਪੁਰਖ ਹੀ ਗੁਰੂ ਗ੍ਰੰਥ ਸਾਹਿਬ 'ਚ ਕਹਿੰਦੇ ਸੀ ਅਸੀਂ ਪਾਇਆ, ਅਸੀਂ ਪਾਇਆ, ਉਹ ਹੈਗਾ, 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 ਅਸੀਂ ਪਾਇਆ। ਪਰ ਅੱਜ ਮੈਂ ਆਪਣੀ ਅੱਖੀਂ ਵੇਖ ਲਿਆ, ਅੱਜ ਮੈਂ ਆਪਣੇ ਅੱਖੀਂ ਵੇਖ ਲਿਆ। ਹੁਣ ਤੇ ਨਹੀਂ ਪਿੱਛੇ ਮੁੜਦਾ। ਹੁਣ ਯਕੀਨ ਕਰਨ ਵਾਲੀ ਕਿਹੜੀ ਗੱਲ ਰਹਿ ਗਈ ਜੇ ਅਜੇ ਵੀ ਨਾ ਮਨ ਤੁਰੇ ਪਰਮਾਤਮਾ ਵੱਲ ਤੇ, ਜਦੋਂ ਅੱਖੀਂ ਵੇਖ ਲਈਏ ਪਰਮਾਤਮਾ ਨੂੰ। ਸੋ ਇਸੇ ਪ੍ਰਕਾਰ ਕਿ ਮਸਕੀਨ ਜੀ ਫਿਰ ਵੀ ਬਹੁਤ ਉੱਚੇ ਸਨ। ਜੇ ਉਹ ਨਾ ਦੱਸਦੇ ਤੇ ਸਾਨੂੰ ਕਿੱਥੇ ਪਤਾ ਚੱਲਣਾ ਸੀ, ਸਾਡੇ ਵਰਗਿਆਂ ਨੂੰ? ਕਦੇ ਵੀ ਨਹੀਂ। ਅਸੀਂ ਬਹੁਤ ਜ਼ਿਆਦਾ ਕਿਵੇਂ ਕਿੰਨੀ ਆਪਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਜਿਹੜੇ ਵਿਚਾਰ ਨੇ, ਰੌਲੇ ਰੱਪੇ, ਉਹਨਾਂ ਦੇ ਵਿੱਚ ਹੀ ਸਾਡੀਆਂ ਕਈ ਜਨਮ ਨਿਕਲ ਗਏ, ਕਈ ਨਿਕਲ ਜਾਣੇ ਸੀ। ਹਾਂਜੀ, ਹੁਣ ਬਖਸ਼ਿਸ਼ ਤੇ ਪਤਾ ਤੇ ਦੱਸਿਆ ਹੀ ਆ, ਹੋਈ ਆ ਬਖਸ਼ਿਸ਼। ਜਿਉਂਦਿਆਂ ਸਰੀਰ ਦੇ ਅੰਦਰ ਉਹ ਪ੍ਰਮਾਤਮਾ ਦੇ ਦਰਸ਼ਨ ਕਰ ਲੈਣੇ ਬਹੁਤ ਵੱਡੀ ਗੱਲ ਹੈ ਜੀ, ਬਹੁਤ ਬਹੁਤ ਵੱਡੀ ਗੱਲ।